ਹੇਟ ਸਪੀਚ ਮਾਮਲੇ 'ਚ ਹਿੰਦੂ ਆਗੂਆਂ ਤੇ ਐਕਸ਼ਨ। ਲੁਧਿਆਣਾ ਪੁਲਿਸ ਨੇ ਚਾਰ ਹਿੰਦੂ ਆਗੂਆਂ ਖਿਲਾਫ ਦਰਜ ਕੀਤਾ ਮਾਮਲਾ। ਸੋਸ਼ਲ ਮੀਡੀਆ ਤੇ ਭੜਕਾਊ ਪੋਸਟਾਂ ਸ਼ੇਅਰ ਕਰਨ ਦਾ ਇਲਜ਼ਾਮ। ਪ੍ਰਧਾਨਗੀ ਤੋਂ ਅਸਤੀਫੇ ਨੂੰ ਲੈ ਕੇ ਸੁਨੀਲ ਜਾਖੜ ਦਾ ਪਹਿਲਾ ਬਿਆਨ। ਕਿਹਾ, ਲੋਕ ਸਭਾ ਚੋਣਾਂ 'ਚ ਪੰਜਾਬ 'ਚੋਂ ਇੱਕ ਵੀ ਸੀਟ ਨਾ ਮਿਲਣਾ ਮੇਰੀ ਨਾਕਾਮੀ, ਮੈਂ ਨਹੀਂ ਚਾਹੁੰਦਾ ਫੇਲਿਅਰ ਦਾ ਧੱਬਾ। ਹਰਿਆਣਾ ਨੂੰ ਵਿਧਾਨ ਸਭਾ ਲਈ ਚੰਡੀਗੜ੍ਹ 'ਚ ਜ਼ਮੀਨ ਦੇਣ ਦਾ ਮਾਮਲਾ ਹੋਰ ਗਰਮਾਇਆ। ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਵੀ ਜਤਾਇਆ ਸਖਤ ਇਤਰਾਜ਼। ਪ੍ਰਧਾਨ ਮੰਤਰੀ ਮੋਦੀ ਤੋਂ ਦਖਲ ਦੇ ਕੇ ਫੈਸਲਾ ਰੱਦ ਕਰਵਾਉਣ ਦੀ ਕੀਤੀ ਅਪੀਲ। ਹਰਿਆਣਾ ਦੀ ਨਵੀਂ ਵਿਧਾਨ ਸਭਾ ਬਣਾਉਣ ਤੇ ਛਿੜਿਆ ਸਿਆਸੀ ਘਮਸਾਨ। ਸ਼੍ਰੋਮਣੀ ਅਕਾਲੀ ਦਲ ਨੇ ਘੇਰੀ ਕੇਂਦਰ ਸਰਕਾਰ, ਕਿਹਾ ਪੰਜਾਬ ਦੇ ਹੱਕਾਂ ਤੇ ਮਾਰਿਆ ਜਾ ਰਿਹਾ ਡਾਕਾ। ਕੈਬਨਿਟ ਮੰਤਰੀ laljit singhbhullar ਦਾ sukhjinder randhawa ਤੇ ਤਿੱਖਾ ਨਿਸ਼ਾਨਾ। ਬੋਲੇ, ਧਮਕੀਆਂ ਮਿਲਣ ਦੀ ਗੱਲ ਹੈ ਸਿਆਸੀ ਸਟੰਟ। ਹਰਿਆਣਾ ਦੀ ਜੇਲ੍ਹ 'ਚ ਬੰਦ ਹੈ ਗੈਂਗਸਟਰ ਜੱਗੂ ਭਗਵਾਨਪੁਰੀਆ। ਭਾਜਪਾ ਨੇ ਚਰਨਜੀਤ ਸਿੰਘ ਚੰਨੀ ਤੇ ਕੁਲਦੀਪ ਢਿੱਲੋਂ ਖਿਲਾਫ ਚੋਣ ਕਮਿਸ਼ਨ ਨੂੰ ਕੀਤੀ ਸ਼ਿਕਾਇਤ। ਬਾਜ਼ੀਗਰਾਂ ਨੂੰ ਪੈਸੇ ਦੇਣ ਨੂੰ ਲੈ ਕੇ ਦਿੱਤੀ ਕੰਪਲੇਂਟ। ਚੰਨੀ ਨੇ ਰੱਸੀ ਤੇ ਕਰਤੱਵ ਕਰ ਰਹੀ ਬੱਚੀ ਨੂੰ ਦਿੱਤੇ ਸੀ ਪੈਸੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲਗਾਏ ਸੁਰ, ਕਰਮਜੀਤ ਅਨਮੋਲ ਨਾਲ ਮਿਲ ਕੇ ਗਾਇਆ ਗਾਣਾ। ਹੁਸ਼ਿਆਰਪੁਰ ਦੇ ਇੰਟਰਜ਼ੋਨਲ ਯੂਥ ਫੈਸਟੀਵਲ 'ਚ ਪਹੁੰਚੇ ਸੀ ਸੀਐਮ ਮਾਨ। ਅੰਮ੍ਰਿਤਸਰ 'ਚ ਸਜਾਇਆ ਗਿਆ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ। ਵੱਡੀ ਗਿਣਤੀ 'ਚ ਹਾਜ਼ਰ ਹੋਈ ਸੰਗਤ। ਕੱਲ੍ਹ ਪਾਏ ਜਾਣਗੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਦੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਲੁਧਿਆਣਾ ਦੀ, ਜਿੱਥੇ ਕਿ ਹੇਟ ਸਪੀਚ ਮਾਮਲੇ 'ਚ ਹਿੰਦੂ ਆਗੂਆਂ ਤੇ ਐਕਸ਼ਨ ਲਿਆ ਗਿਆ ਹੈ। ਲੁਧਿਆਣਾ ਪੁਲਿਸ ਨੇ ਚਾਰ ਹਿੰਦੂ ਆਗੂਆਂ ਤੇ ਮਾਮਲਾ ਦਰਜ ਕੀਤਾ ਹੈ, FIR ਦਰਜ ਕੀਤੀ ਹੈ। ਫੇਸਬੁੱਕ ਦੇ ਰਾਹੀਂ ਭੜਕਾਊ ਪੋਸਟਾਂ ਸ਼ੇਅਰ ਕਰਨ ਦਾ ਇਲਜ਼ਾਮ ਇਹਨਾਂ ਚਾਰ ਹਿੰਦੂ ਆਗੂਆਂ ਤੇ ਲੱਗਿਆ ਹੈ। ਧਾਰਮਿਕ ਫੁੱਟ ਦੀਆਂ ਪੋਸਟਾਂ ਸ਼ੇਅਰ ਕਰਨ ਦਾ ਇਲਜ਼ਾਮ ਹੈ ਕਿ ਫੇਸਬੁੱਕ ਤੇ ਇਹਨਾਂ ਦੇ ਵੱਲੋਂ ਧਾਰਮਿਕ ਪੋਸਟਾਂ ਜੋ ਨੇ ਸਾਂਝੀਆਂ ਕੀਤੀਆਂ ਜਾਂਦੀਆਂ ਸੀ, ਸ਼ੇਅਰ ਕੀਤੀਆਂ ਜਾਂਦੀਆਂ ਸੀ ਤੇ ਫੁੱਟ ਪਾਉਣ ਦੀ ਕੋਸ਼ਿਸ਼ ਕਿਤੇ ਨਾ ਕਿਤੇ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ, ਜਿਸ ਦੇ ਚਲਦੇ ਪੁਲਿਸ ਦੇ ਵੱਲੋਂ ਇਹਨਾਂ ਚਾਰ ਹਿੰਦੂ ਆਗੂਆਂ ਤੇ ਮਾਮਲਾ ਦਰਜ ਕੀਤਾ ਗਿਆ। ਤੇ ਲੁਧਿਆਣਾ ਦੀ ਪੁਲਿਸ ਦੇ ਵੱਲੋਂ ਹੇਟ ਸਪੀਚ ਕਰਨ ਦੇ ਮਾਮਲੇ ਵਿੱਚ ਸਖਤ ਐਕਸ਼ਨ ਲੈਂਦੇ ਹੋਏ ਚਾਰ ਹਿੰਦੂ ਆਗੂਆਂ ਉੱਤੇ ਮਾਮਲਾ ਦਰਜ ਕੀਤਾ ਹੈ। ਇਹਨਾਂ ਹਿੰਦੂ ਆਗੂਆਂ ਦੇ ਵਿੱਚ ਪ੍ਰਵੀਨ ਡੰਗ, ਚੰਦਰਕਾਂਤ ਚੱਡਾ, ਰੋਹਿਤ ਸਾਹਨੀ ਅਤੇ ਭਾਨੂ ਪ੍ਰਤਾਪ ਦਾ ਨਾਮ ਸ਼ਾਮਿਲ ਹੈ, ਜਿਨ੍ਹਾਂ ਦੀਆਂ ਤੁਸੀਂ ਤਸਵੀਰਾਂ ਵੀ ਵੇਖ ਪਾ ਰਹੇ ਹੋ। ਪੁਲਿਸ ਨੇ BNS ਦੀਆਂ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਹੈ, FIR ਦਰਜ ਕੀਤੀ ਹੈ। ਪੁਲਿਸ ਮੁਤਾਬਿਕ ਇਹ ਚਾਰੇ ਹੀ ਸੋਸ਼ਲ ਮੀਡੀਆ ਉੱਤੇ ਭੜਕਾਊ ਬਿਆਨਬਾਜ਼ੀ ਕਰ ਰਹੇ ਸਨ ਤੇ ਹੁਣ ਇਸ ਪੂਰੇ ਮਾਮਲੇ ਨੂੰ ਧਿਆਨ 'ਚ ਰੱਖਦੇ ਹੋਏ ਪੁਲਿਸ ਨੇ ਇਹਨਾਂ ਚਾਰ ਹਿੰਦੂ ਆਗੂਆਂ ਤੇ FIR ਦਰਜ ਕੀਤੀ ਹੈ।
ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਦੱਸਣਾ ਚਾਹੁੰਦਾ ਵੀ ਸਾਡਾ ਜਿਹੜਾ ਸੰਵਿਧਾਨ ਹੈ, ਸਾਡਾ ਜਿਹੜਾ ਲਾਅ ਐਂਡ ਆਰਡਰ ਹੈ ਜਾਂ ਜਿਹੜੇ ਸਾਡੇ ਵੱਡੇ ਦਾਇਰੇ ਨੇ ਨਿਆਂਇਆਲਿਆ ਦੇ, ਉਹ ਸਾਨੂੰ ਫਰੀਡਮ ਆਫ ਸਪੀਚ ਦਾ ਇੱਕ ਨਾਅਰਾ ਦਿੰਦੇ ਨੇ ਵੀ ਤੁਸੀਂ ਹਿੰਦੁਸਤਾਨ 'ਚ ਰਹਿੰਦੇ ਹੋ, ਫਰੀਡਮ ਆਫ ਸਪੀਚ ਤੁਸੀਂ ਕਰ ਸਕਦੇ ਹੋ। ਤਾਂ ਮੇਰੇ ਹਿਸਾਬ ਦੇ ਨਾਲ ਅੱਜ ਤੱਕ ਜਿੰਨੇ ਵੀ ਸ਼ਿਵ ਸੈਨਾ ਪੰਜਾਬ 'ਚ ਕੰਮ ਕਰ ਰਹੀ ਹੈ, ਹਿੰਦੂ ਸੰਗਠਨ ਕੰਮ ਕਰ ਰਹੇ ਨੇ, ਉਹਨਾਂ ਨੇ ਕਦੇ ਕਿਸੇ ਸਮੁਦਾਇ ਨੂੰ ਪਰਸਨਲੀ ਟਾਰਗੇਟ ਨਹੀਂ ਕੀਤਾ, ਨਾ ਕਦੇ ਮੇਰੇ ਵੱਲੋਂ ਕੀਤਾ ਗਿਆ ਅੱਜ ਤੱਕ। ਅਸੀਂ ਵਿਰੋਧ ਕਿਹਦਾ ਕਰਦੇ ਹਾਂ? ਵੀ ਜਿਹੜੀਆਂ ਤਾਕਤਾਂ ਪੰਜਾਬ ਨੂੰ ਤੋੜਨ ਵੱਲ ਨੂੰ ਤੁਰਦੀਆਂ ਨੇ, ਜਿਹੜੀਆਂ ਤਾਕਤਾਂ ਪੰਜਾਬ 'ਚ ਅੱਤਵਾਦ ਫੈਲਾਉਂਦੀਆਂ ਨੇ, ਜਿਹੜੀਆਂ ਤਾਕਤਾਂ ਪੰਜਾਬ 'ਚ ਰਹਿ ਕੇ ਪੰਜਾਬੀ ਭਾਈਚਾਰੇ 'ਚ ਫਿੱਕ ਪਾ ਕੇ ਸਾਡੇ ਹਿੰਦੂ ਲੀਡਰਾਂ ਦੀ ਟਾਰਗੇਟ ਕਿਲਿੰਗ ਕਰਦੀਆਂ ਨੇ, ਅਸੀਂ ਉਹਨਾਂ ਖਿਲਾਫ ਬੋਲਦੇ ਹਾਂ, ਖੁੱਲ੍ਹ ਕੇ ਬੋਲਦੇ ਹਾਂ ਔਰ ਬੋਲਦੇ ਰਵਾਂਗੇ। ਅਗਰ ਮੇਰੀ ਹੇਟ ਸਪੀਚ, ਇਸ ਚੀਜ਼ ਨੂੰ ਹੇਟ ਸਪੀਚ ਮੰਨਿਆ ਜਾਂਦਾ ਹੈ ਕਿ ਇਹ ਭਾਜੀ ਤੁਸੀਂ ਕਿਸੇ ਖਾਲਿਸਤਾਨੀ ਕੱਟੜਪੰਥੀ ਦਾ ਵਿਰੋਧ ਕਰਦੇ ਹੋ, ਤੁਸੀਂ ਕਿਸੇ ਹਿੰਦੂਆਂ ਦੇ ਕਾਤਲ ਦਾ ਵਿਰੋਧ ਕਰਦੇ ਹੋ, ਤੁਸੀਂ ਹਿੰਦੂ ਸਮੁਦਾਇ ਦੇ ਕਾਤਲਾਂ ਦਾ ਵਿਰੋਧ ਕਰਦੇ ਹੋ, ਅਗਰ ਤੁਹਾਨੂੰ ਉਸ ਚੀਜ਼ ਨੂੰ ਹੇਟ ਸਪੀਚ ਕਹਿ ਕੇ ਤੁਹਾਡੇ ਤੇ ਮੁਕੱਦਮਾ ਦਰਜ ਕੀਤਾ ਜਾਂਦਾ ਹੈ।
ਗੱਲ ਇਹ ਹੈ ਵੀ ਅਸੀਂ ਬੋਲ ਨਹੀਂ ਸਕਦੇ, ਅਗਲੇ ਕਰ ਜਾਂਦੇ ਆ।
ਅਗਲੇ ਕਰ ਜਾਂਦੇ ਆ।
ਅਗਲੇ ਫਿਲਮਾਂ ਵੀ ਬਣਾਈ ਜਾਂਦੇ ਆ ਹਿੰਦੂ ਸਮਾਜ ਤੇ, ਦੇਵੀ ਦੇਵਤਿਆਂ ਦੀਆਂ ਬੇਇੱਜ਼ਤੀਆਂ ਵੀ ਕਰ ਦਿੰਦੇ ਆ, ਬੇਅਦਬੀਆਂ ਵੀ ਕਰ ਦਿੰਦੇ ਆ, ਉਹਨਾਂ ਦੇ ਕੋਈ ਪਰਚਾ ਨਹੀਂ। ਅਗਲੇ ਸਾਡੇ ਸਰੇਆਮ ਤੁਰੇ ਜਾਂਦੇ, ਕਿਰਪਾਨਾਂ ਵੀ ਮਾਰ ਜਾਂਦੇ ਆ, ਤਾਂ ਵੀ ਉਹ ਫੜੇ ਨਹੀਂ ਜਾਂਦੇ। ਸਰੇਆਮ ਸਾਡੇ ਬੰਦਿਆਂ ਦੇ ਗੋਲੀਆਂ ਮਾਰ ਜਾਂਦੇ ਆ ਹਿੰਦੂਆਂ ਦੇ। ਗੱਲ ਤਾਂ ਫਿਰ ਉਹੀ ਆ ਗਈ ਨਾ ਕਿ ਪੰਜਾਬ ਦੇ ਅੰਦਰ ਅਘੋਸ਼ਿਤ ਖਾਲਿਸਤਾਨ ਬਣ ਚੁੱਕਾ ਹੈ।
ਬਣ ਚੁੱਕਾ ਹੈ।
ਅਘੋਸ਼ਿਤ ਖਾਲਿਸਤਾਨ ਬਣ ਚੁੱਕਾ ਹੈ, ਇਹਦਾ ਮਤਲਬ ਤਾਂ ਇਹੀ ਹੋਇਆ ਨਾ। ਉਸ ਤੋਂ ਬਾਅਦ ਸਰਕਾਰਾਂ ਨੇ ਇੱਕ ਥਿਊਰੀ ਬਣੀ ਹੋਈ ਹੈ ਕਿ ਸਿਰਫ ਹਿੰਦੂਆਂ ਨੂੰ ਦਬਾਉਣਾ, ਹੋਰ ਕੁਝ ਨਹੀਂ, ਇੱਕੋ ਇੱਕ ਸੂਤਰੀ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕੈਬਨਿਟ ਮੰਤਰੀ laljit singhbhullar ਨੇ, ਜਿਨ੍ਹਾਂ ਨੇ sukhjinder randhawa ਤੇ ਤਿੱਖਾ ਸ਼ਬਦੀ ਨਿਸ਼ਾਨਾ ਸਾਧਿਆ ਹੈ। laljit singhbhullar ਨੇ ਕਿਹਾ ਕਿ sukhjinder randhawa ਦੇ ਇਲਜ਼ਾਮ ਨੇ ਸਿਆਸੀ ਸਟੰਟ, ਧਮਕੀਆਂ ਮਿਲਣ ਦੀ ਗੱਲ ਸਿਆਸੀ ਸਟੰਟ ਹੈ। ਜੱਗੂ ਭਗਵਾਨਪੁਰੀਆ ਹਰਿਆਣਾ ਦੀ ਜੇਲ੍ਹ 'ਚ ਬੰਦ ਹੈ। ਰੰਧਾਵਾ ਦੇ ਕੋਲ ਕੋਈ ਵੀ ਸਬੂਤ ਹੈ ਤਾਂ ਪੇਸ਼ ਕਰਨ। ਭੁੱਲਰ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਦਰਅਸਲ ਰੰਧਾਵਾ ਨੇ ਇਲਜ਼ਾਮ ਲਗਾਇਆ ਸੀ ਕਿ ਜੱਗੂ ਭਗਵਾਨਪੁਰੀਆ ਫੋਨ ਕਾਲ ਤੇ ਵੋਟਰਾਂ ਨੂੰ ਧਮਕਾ ਰਹੇ ਤੇ ਕੁਝ ਦਿਨ ਪਹਿਲਾਂ ਦੀ ਤਮਾਮ ਆ ਪੂਰੀ ਗੱਲਬਾਤ ਹੈ, ਘਟਨਾ ਹੈ, ਜਦੋਂ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਇਲਜ਼ਾਮ ਜੋ ਨੇ ਉਹ ਲਗਾਏ ਗਏ ਸੀ। ਜੱਗੂ ਭਗਵਾਨਪੁਰੀਆ ਜੋ ਏ ਕੈਟਾਗਰੀ ਦਾ ਗੈਂਗਸਟਰ ਹੈ, ਕੁਰੂਕਸ਼ੇਤਰ ਦੀ ਹਰਿਆਣਾ ਜੇਲ੍ਹ 'ਚ ਬੰਦ ਹੈ। ਉੱਥੋਂ ਉਸ ਦੇ ਵੱਲੋਂ ਡੇਰਾ ਬਾਬਾ ਨਾਨਕ ਦੇ ਤਮਾਮ ਵੋਟਰਸ ਨੂੰ ਵੀਡੀਓ ਕਾਲ ਕੀਤੀ ਜਾ ਰਹੀ ਸੀ ਤੇ ਇਸੇ ਵਿਚਾਲੇ ਵੋਟਰਸ ਨੂੰ ਧਮਕਾਇਆ ਵੀ ਜਾ ਰਿਹਾ ਸੀ। ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਇਸ ਤਮਾਮ ਗੱਲ ਦਾ ਜੋ ਜ਼ਿਕਰ ਹੈ ਡੀਐਸਪੀ ਕੋਲ ਕੀਤਾ ਗਿਆ ਸੀ। ਹਾਲਾਂਕਿ ਇਸ ਪੂਰੇ ਮਾਮਲੇ 'ਚ ਸ਼ਿਕਾਇਤ ਦਰਜ ਕਰਵਾਈ ਗਈ ਸੀ, ਪਰ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਡੀਐਸਪੀ ਨੇ ਕੋਈ ਵੀ ਜੋ ਹੈ ਇਸ ਦਾ ਸੰਗਿਆਨ ਨਹੀਂ ਲਿਆ ਸੀ, ਐਕਸ਼ਨ ਨਹੀਂ ਲਿਆ ਸੀ, ਜਿਸ ਦੇ ਚਲਦੇ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਇਸ ਬਾਬਤ ਕੀਤੀ ਗਈ ਸੀ ਤੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸਟੈਪ ਚੁੱਕਦੇ ਹੋਏ, ਐਕਸ਼ਨ ਲੈਂਦੇ ਹੋਏ ਡੀਐਸਪੀ ਨੂੰ ਉੱਥੋਂ ਬਦਲ ਦਿੱਤਾ ਗਿਆ ਸੀ। ਤੇ ਹੁਣ ਜੋ laljit singhbhullar ਨੇ, ਕੈਬਨਿਟ ਮੰਤਰੀ ਨੇ, ਸੁਖਜਿੰਦਰ ਸਿੰਘ ਰੰਧਾਵਾ ਤੇ ਹਮਲਾਵਰ ਨੇ ਕਿ ਜੇ ਉਹਨਾਂ ਦੇ ਕੋਲ ਕੋਈ ਵੀਡੀਓ ਹੈ, ਸਬੂਤ ਹੈ ਤਾਂ ਉਸ ਨੂੰ ਪੇਸ਼ ਕੀਤਾ ਜਾਏ।
ਜਿਹੜਾ ਜੱਗੂ ਭਗਵਾਨਪੁਰੀਏ ਦਾ ਨਾਂ ਲਿਆ, ਪਹਿਲੀ ਤਾਂ ਗੱਲ ਉਹ ਪੰਜਾਬ ਦੀ ਜੇਲ੍ਹ 'ਚ ਨਹੀਂ, ਉਹ ਹਰਿਆਣੇ ਦੀ ਜੇਲ੍ਹ ਹੈ, ਕੁਰੂਕਸ਼ੇਤਰ ਜੇਲ੍ਹ 'ਚ ਆ। ਬਾਕੀ ਜੇ ਕਿਸੇ ਨੇ ਥ੍ਰੈਟ ਦਿੱਤਾ, ਉਹਦੀ ਕੋਈ ਵੀਡੀਓ ਵਿਖਾਉਣ, ਕੋਈ ਉਹਦੀ ਆਡੀਓ ਵਿਖਾਉਣ। ਇਹ ਤੇ ਵੇਖੋ ਜੀ, ਜਦੋਂ ਕੋਈ ਇਲੈਕਸ਼ਨ ਹਾਰਦਾ ਨਾ, ਉਹ ਕਈ ਤਰ੍ਹਾਂ ਦੇ ਹਥਕੰਡੇ ਵਰਤਦਾ। ਤੇ ਇਹ ਸਾਰੀ ਕੋਈ ਜਾਂਚ ਕੀਤੀ ਗਈ ਆ, ਕੋਈ ਵੀ ਇਹੋ ਜਿਹਾ ਥ੍ਰੈਟ ਕਿਸੇ ਨੂੰ ਨਹੀਂ ਆਇਆ। ਜਿਹੜੇ ਡੇਰਾ ਬਾਬਾ ਨਾਨਕ ਹਲਕੇ ਦੇ ਲੋਕ ਆ, ਉਹ ਬੜੇ ਸਿਆਣੇ ਆ, ਸੂਝਵਾਨ ਆ।
ਕਿ ਕੁਰੂਕਸ਼ੇਤਰ ਜੇਲ੍ਹ 'ਚ ਸਾਡੇ ਇਲਾਕੇ ਦਾ ਇੱਕ ਗੈਂਗਸਟਰ ਬੰਦ ਆ, ਉੱਥੋਂ ਓਪਨਲੀ ਵੀਡੀਓ ਕਾਲਸ ਆ ਰਹੀਆਂ ਨੇ। ਉਹਦੀ ਮਦਰ ਜਾ ਕੇ ਲੋਕਾਂ ਨੂੰ ਥੋੜ੍ਹਾ ਕਹਿੰਦੀ ਹੈ ਕਿ ਆਹ ਲਓ ਗੱਲ ਕਰੋ। ਉੱਥੋਂ ਆਪਣਾ ਨੰਬਰ ਡਾਇਲ ਕਰਦੀ ਹੈ, ਉਹਦੇ ਤੇ ਉਹਨਾਂ ਦੀ ਗੱਲ ਕਰਾਉਂਦੀ ਹੈ। ਉਹ ਅੱਗੋਂ ਕਹਿੰਦਾ ਕਿ ਜੇ ਤੁਸੀਂ ਕਾਂਗਰਸ ਨੂੰ ਵੋਟਾਂ ਪਾਈਆਂ, ਤੁਹਾਨੂੰ ਜਾਨੋਂ ਮਾਰ ਦਿੱਤਾ ਜਾਏਗਾ। ਇਹਦੇ ਲਈ ਐਸਐਸਪੀ ਬਟਾਲਾ, ਡੀਆਈਜੀ, ਡੀਜੀਪੀ ਸਾਰਿਆਂ ਨੂੰ ਮੈਂ ਟਾਈਮ ਟੂ ਟਾਈਮ ਤੇ ਉਹਨਾਂ ਨੂੰ ਦੱਸਦਾ ਹਾਂ। ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਹਾਈ ਕੋਰਟ ਜੇ ਇੰਨਾ ਪੰਜਾਬ ਦੀਆਂ ਜੇਲ੍ਹਾਂ ਉੱਤੇ ਸਖਤ ਹੋਈ ਆ, ਤੇ ਇਹ ਕਪੂਰ ਤੇ ਕੁਰੂਕਸ਼ੇਤਰ ਦੀ ਜੇਲ੍ਹ ਦੇ ਉੱਤੇ ਵੀ ਹਾਈ ਕੋਰਟ ਨੂੰ ਸੋ ਮੋਟੋ ਲੈਣਾ ਚਾਹੀਦਾ ਔਰ ਇਹਦਾ ਪਤਾ ਕਰਨਾ ਚਾਹੀਦਾ ਕਿ ਉੱਥੋਂ ਜੇਲ੍ਹ ਤੋਂ ਬੜੀ ਹੈਰਾਨਗੀ ਨਾਲ 3 ਦਿਨ ਦੇ 2 ਦਿਨ ਪਹਿਲਾਂ ਉਹਦੇ ਕੋਲੋਂ ਮੋਬਾਈਲ ਫੜਿਆ ਜਾਂਦਾ, ਕੁਰੂਕਸ਼ੇਤਰ ਦੇ ਪੁਲਿਸ ਸਟੇਸ਼ਨ ਤੇ ਉਹਦੇ ਅੱਗੇ FIR ਹੁੰਦੀ ਹੈ ਤੇ ਉਸੇ ਸ਼ਾਮ ਨੂੰ ਫਿਰ ਲੋਕਾਂ ਨੂੰ ਥ੍ਰੈਟ ਦੇਣ ਉੱਥੋਂ ਸ਼ੁਰੂ ਹੋ ਗਿਆ।
ਜੱਗੂ ਭਗਵਾਨਪੁਰੀਏ ਦਾ ਨਾਂ ਲਿਆ, ਪਹਿਲੀ ਤਾਂ ਗੱਲ ਉਹ ਪੰਜਾਬ ਦੀ ਜੇਲ੍ਹ 'ਚ ਨਹੀਂ, ਉਹ ਹਰਿਆਣੇ ਦੀ ਜੇਲ੍ਹ ਹੈ, ਕੁਰੂਕਸ਼ੇਤਰ ਜੇਲ੍ਹ 'ਚ ਆ। ਬਾਕੀ ਜੇ ਕਿਸੇ ਨੇ ਥ੍ਰੈਟ ਦਿੱਤਾ, ਉਹਦੀ ਕੋਈ ਵੀਡੀਓ ਵਿਖਾਉਣ, ਕੋਈ ਉਹਦੀ ਆਡੀਓ ਵਿਖਾਉਣ। ਇਹ ਤੇ ਵੇਖੋ ਜੀ, ਜਦੋਂ ਕੋਈ ਇਲੈਕਸ਼ਨ ਹਾਰਦਾ ਨਾ, ਉਹ ਕਈ ਤਰ੍ਹਾਂ ਦੇ ਹਥਕੰਡੇ ਵਰਤਦਾ। ਤੇ ਇਹ ਸਾਰੀ ਕੋਈ ਜਾਂਚ ਕੀਤੀ ਗਈ ਆ, ਕੋਈ ਵੀ ਇਹੋ ਜਿਹਾ ਥ੍ਰੈਟ ਕਿਸੇ ਨੂੰ ਨਹੀਂ ਆਇਆ। ਜਿਹੜੇ ਡੇਰਾ ਬਾਬਾ ਨਾਨਕ ਹਲਕੇ ਦੇ ਲੋਕ ਆ, ਉਹ ਬੜੇ ਸਿਆਣੇ ਆ।
ਸਾਬਕਾ ਸੀਐਮ ਚੰਨੀ ਦੇ ਵੱਲੋਂ ਬੱਚੀ ਨੂੰ ਪੈਸੇ ਦੇਣ ਦੇ ਮਾਮਲੇ 'ਚ ਪੰਜਾਬ ਮਹਿਲਾ ਕਮਿਸ਼ਨ ਨੇ ਨੋਟਿਸ ਲਿਆ। News 18 ਤੇ ਚੇਅਰਪਰਸਨ ਰਾਜ ਲਾਲੀ ਗਿੱਲ ਦੇ ਵੱਲੋਂ ਇੱਕ ਵੱਡਾ ਬਿਆਨ, ਸਟੇਟਮੈਂਟ ਦਿੱਤੀ ਗਈ। ਉਹਨਾਂ ਨੇ ਕਿਹਾ ਹੈ ਕਿ ਬੱਚੀ ਦੇ ਮਾਪਿਆਂ ਨੂੰ ਸਮਝਾਉਣ ਦੀ ਥਾਂ ਚੰਨੀ ਦੇ ਵੱਲੋਂ ਪੈਸੇ ਦਿੱਤੇ ਗਏ। ਪੈਸੇ ਦੇ ਕੇ ਚੰਨੀ ਨੇ ਬਾਲ ਮਜ਼ਦੂਰੀ ਨੂੰ ਉਤਸ਼ਾਹਤ ਕੀਤਾ ਹੈ। ਅਸੀਂ ਇਸ ਸੰਬੰਧੀ ਡੀਸੀ ਨੂੰ ਪੱਤਰ ਲਿਖਿਆ ਹੈ। ਅਸੀਂ ਅਧਿਕਾਰੀਆਂ ਦੇ ਨਾਲ ਇਸ ਸੰਬੰਧੀ ਮੀਟਿੰਗਸ ਵੀ ਕਰ ਰਹੇ ਹਾਂ। ਅਜਿਹੇ ਮਾਪਿਆਂ ਨੂੰ ਸਮਝਾਉਣ ਤੇ ਬੱਚੇ ਨੂੰ ਪੜ੍ਹਾਇਆ ਜਾਵੇ। ਰਾਜ ਲਾਲੀ ਗਿੱਲ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ, ਕਿਉਂਕਿ ਬੀਜੇਪੀ ਦੇ ਵੱਲੋਂ ਸਾਬਕਾ ਸੀਐਮ ਚੰਨੀ ਦੇ ਬਾਬਤ ਸ਼ਿਕਾਇਤ ਜੋ ਹੈ ਇਲੈਕਸ਼ਨ ਕਮਿਸ਼ਨ ਨੂੰ ਕੀਤੀ ਗਈ ਹੈ। ਹਾਲਾਂਕਿ ਨੋਟਿਸ ਵੀ ਜਾਰੀ ਕੀਤਾ ਗਿਆ ਹੈ। ਸਾਬਕਾ ਸੀਐਮ ਚੰਨੀ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਇਨਫੈਕਟ ਆਹੀ ਉਹ ਵੀਡੀਓ ਹੈ ਜਿਸ ਦਾ ਕਿ ਸੰਗਿਆਨ ਬੀਜੇਪੀ ਦੇ ਵੱਲੋਂ ਲਿਆ ਗਿਆ। ਇਹਨਾਂ ਦੇ ਨਾਲ ਹੀ ਬਰਨਾਲਾ ਤੋਂ ਜੋ ਕਾਂਗਰਸ ਦੇ ਉਮੀਦਵਾਰ ਨੇ, ਉਹ ਵੀ ਉਹਨਾਂ ਦੇ ਨਾਲ ਮੌਜੂਦ ਨੇ। ਇੱਕ ਬੱਚੀ ਹੈ ਜਿਸ ਦੇ ਵੱਲੋਂ ਕਰਤੱਵ ਵਿਖਾਏ ਜਾ ਰਹੇ ਨੇ। ਸਾਬਕਾ ਸੀਐਮ ਚੰਨੀ ਤੇ ਬਰਨਾਲਾ ਤੋਂ ਜੋ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਦਾ ਕਾਫਲਾ ਉੱਥੇ ਰੁਕਦਾ ਹੈ। ਹਾਲਾਂਕਿ ਇਨਫੈਕਟ ਇਸ ਤੋਂ ਬਾਅਦ ਜੋ ਸਾਬਕਾ ਸੀਐਮ ਚੰਨੀ ਨੇ, ਉਹ ਬੱਚੀ ਦੀ ਮਾਤਾ ਨੂੰ ਪੈਸੇ ਦਿੰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦਾ ਕਿ ਹੁਣ ਸੰਗਿਆਨ ਬੀਜੇਪੀ ਦੇ ਵੱਲੋਂ ਲਿਆ ਗਿਆ ਤੇ ਸ਼ਿਕਾਇਤ ਜੋ ਹੈ ਇਲੈਕਸ਼ਨ ਕਮਿਸ਼ਨ ਨੂੰ ਦਿੱਤੀ ਗਈ। ਤੇ ਹੁਣ ਜੋ ਪੰਜਾਬ ਵਿਮਨ ਕਮਿਸ਼ਨ ਹੈ, ਰਾਜ ਲਾਲੀ ਗਿੱਲ, ਉਹਨਾਂ ਨੇ ਵੀ ਕਿਹਾ ਕਿ ਅਸੀਂ ਇਸ ਤਮਾਮ ਘਟਨਾ ਦਾ, ਇਨਸੀਡੈਂਟ ਦਾ ਸੰਗਿਆਨ ਲਿਆ ਹੈ ਤੇ ਡੀਸੀ ਨੂੰ ਇਸ ਬਾਬਤ ਲੈਟਰ ਲਿਖਿਆ ਹੈ।
ਚੇਅਰਪਰਸਨ ਨੇ ਰਾਜਾ ਲਾਲੀ ਗਿੱਲ ਜੀ। ਮੈਮ, ਕਿਉਂਕਿ ਇਹ ਵੀਡੀਓ ਆਉਣ ਤੋਂ ਬਾਅਦ ਹੁਣ ਤੁਸੀਂ ਕਹਿ ਰਹੇ ਹੋ ਕਿ ਅਸੀਂ ਨੋਟਿਸ ਵੀ ਦੇ ਰਹੇ ਹਾਂ ਔਰ ਇਹ ਗਲਤ ਹੈ, ਕਾਰਨ ਕੀ?
ਦੇਖੋ, ਇਦਾਂ ਹੈ ਕਿ ਕਿੰਨਾ ਸ਼ਰਮਨਾਕ ਮੰਜ਼ਰ ਸੀਗਾ ਕਿ ਇੱਕ ਛੋਟੀ ਜਿਹੀ ਬੱਚੀ ਤੇ ਇੱਕ ਉਹ ਜਿਹੜੀ ਉਹਨਾਂ ਦੀ ਮਾਂ ਹੈ ਖੜੀ ਹੈ, ਮਜਬੂਰੀ ਦੇ ਵਿੱਚ ਇੱਕ ਛੋਟੀ ਬੱਚੀ ਦੀ ਉਹਦੀ ਜਾਨ ਨੂੰ ਜੋਖਮ ਚ ਪਾ ਕੇ ਇੱਕ ਰੋਟੀ ਕਮਾਉਣ ਦੇ ਲਈ ਇਸ ਤਰੀਕੇ ਦੇ ਕਰਤੱਵ ਦਿਖਾ ਰਹੀ ਸੀ। ਤੇ ਸਾਡੇ ਲੀਡਰ ਸਾਹਿਬਾਨ ਚੰਨੀ ਜੀ ਹੈਗੇ ਸੀਗੇ, ਉੱਥੋਂ ਦੇ ਕੈਂਡੀਡੇਟ ਹੈਗੇ ਸੀ ਨਾਲ, ਤੇ ਉਹਨਾਂ ਨੂੰ ਉਹਨਾਂ ਨੇ ਚੰਦ ਰੁਪਏ ਦੇ ਕੇ ਉਹਦਾ ਮੁੱਲ ਚੱਕਿਆ। ਕਿੰਨਾ ਸ਼ਰਮਨਾਕ ਦੀ ਗੱਲ ਹੈ। ਚੰਗਾ ਤੇ ਇਹ ਹੁੰਦਾ ਕਿ ਜੇ ਉਹਨੂੰ ਰੋਕਦੇ, ਉਸ ਬੱਚੀ ਨੂੰ ਥੱਲੇ ਉਤਾਰਦੇ ਤੇ ਕਹਿੰਦੇ, ਉਹਦੀ ਮਾਂ ਨੂੰ ਵੀ ਕਹਿੰਦੇ ਕਿ ਤੁਹਾਨੂੰ ਕੀ ਚਾਹੀਦਾ, ਕੀ ਮਜਬੂਰੀ ਹੈ, ਅਸੀਂ ਤੁਹਾਨੂੰ ਕੋਈ ਸੈਟਅਪ ਕਰਕੇ ਦਿੰਦੇ ਹਾਂ, ਕੋਈ ਕੰਮ ਸ਼ੁਰੂ ਕਰੋ, ਇਸ ਬੱਚੇ ਨੂੰ ਐਜੂਕੇਸ਼ਨ ਦੇ ਵਿੱਚ ਪਾਓ ਤੁਸੀਂ, ਪੜ੍ਹਾਉਣ ਦੇ ਵਿੱਚ ਪਾਓ ਤੁਸੀਂ।
ਗੱਲ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦੀ। ਪ੍ਰਧਾਨਗੀ ਤੋਂ ਅਸਤੀਫੇ ਤੇ ਸੁਨੀਲ ਜਾਖੜ ਦੇ ਵੱਲੋਂ ਇੱਕ ਵੱਡਾ ਬਿਆਨ, ਸਟੇਟਮੈਂਟ ਦਿੱਤੀ ਗਈ ਹੈ। ਲੋਕ ਸਭਾ ਚੋਣਾਂ 'ਚ ਸਾਨੂੰ ਪੰਜਾਬ 'ਚ ਇੱਕ ਸੀਟ ਵੀ ਨਹੀਂ ਮਿਲੀ। ਜਾਖੜ ਨੇ ਕਿਹਾ ਕਿ ਇੱਕ ਵੀ ਸੀਟ ਨਾ ਮਿਲਣਾ ਮੇਰੀ ਨਾਕਾਮੀ ਸੀ। ਪੰਜਾਬ ਸੀਟ ਨਾ ਆਉਣ ਕਰਕੇ ਮੈਂ ਅਸਤੀਫਾ ਦਿੱਤਾ ਸੀ। ਜਾਖੜ ਨੇ ਕਿਹਾ ਕਿ ਮੈਂ ਆਪਣੇ ਤੇ ਫੇਲਿਅਰ ਦਾ ਧੱਬਾ ਨਹੀਂ ਲੱਗਣ ਦੇਣਾ ਚਾਹੁੰਦਾ। ਬੇਸ਼ੱਕ ਸਾਡਾ ਵੋਟ ਪ੍ਰਤੀਸ਼ਤ, ਵੋਟ ਬੈਂਕ ਵਧਿਆ ਹੈ, ਪਰ ਸੀਟ ਇੱਕ ਵੀ ਨਹੀਂ ਸਾਡੇ ਖਾਤੇ 'ਚ ਆਈ। ਜ਼ਿਕਰਯੋਗ ਹੈ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਸੁਨੀਲ ਜਾਖੜ ਪਾਰਟੀ ਦੇ ਸਮਾਗਮਾਂ ਜਾਂ ਮੀਟਿੰਗਾਂ 'ਚੋਂ ਗਾਇਬ ਸਨ। ਇਸ ਤੋਂ ਇਲਾਵਾ ਉਹਨਾਂ ਪੰਜਾਬ ਭਾਜਪਾ ਦੇ ਪ੍ਰਧਾਨਗੀ ਅਹੁਦੇ ਤੋਂ ਆਪਣਾ ਅਸਤੀਫਾ ਵੀ ਹਾਈ ਕਮਾਂਡ ਨੂੰ ਭੇਜ ਦਿੱਤਾ ਸੀ। ਜ਼ਿਕਰਯੋਗ ਹੈ ਕਿ 2024 ਲੋਕ ਸਭਾ ਚੋਣਾਂ ਹਾਲ ਹੀ 'ਚ ਗੁਜ਼ਰੀਆਂ ਨੇ, ਜਿਸ ਦੇ ਚਲਦੇ ਬੀਜੇਪੀ ਦੇ ਖਾਤੇ 'ਚ ਇੱਕ ਵੀ ਸੀਟ ਜੋ ਹੈ ਉਹ ਨਹੀਂ ਗਈ, ਜਿਸ ਤੇ ਹੁਣ ਸੁਨੀਲ ਜਾਖੜ ਬੋਲਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇੱਕ ਵੀ ਸੀਟ ਨਾ ਮਿਲਣਾ ਮੇਰੀ ਨਾਕਾਮੀ ਸੀ ਤੇ ਇਸ ਕਰਕੇ ਮੈਂ ਅਸਤੀਫਾ ਜੋ ਹੈ ਉਹ ਸੌਂਪਿਆ ਸੀ।
ਕਹਿੰਦੇ ਨਾ ਵੀ दिल को बहलाने के लिए ख्याल अच्छा है, ਵੀ 6% ਤੋਂ 18% ਪਹੁੰਚ ਗਏ ਜੀ, ਬਹੁਤ ਵਧੀਆ ਹੋ ਗਿਆ ਜੀ। ਨੱਡਾ ਸਾਹਿਬ ਨੂੰ, ਕਿਉਂਕਿ ਪਾਰਟੀ ਦੇ ਪ੍ਰਧਾਨ ਹੈ, ਐਚਐਮ ਸਾਹਿਬ ਨੂੰ, ਪੀਐਮ ਨੂੰ ਕਿਹਾ ਵੀ ਮੈਨੂੰ ਇਸ ਜ਼ਿੰਮੇਵਾਰੀ ਤੋਂ ਲਾਂਭੇ ਕੀਤਾ ਜਾਵੇ, ਤੁਸੀਂ ਕੋਈ ਵਧੀਆ ਬੰਦਾ ਇੱਥੇ ਭਾਲ ਕੇ ਬਣਾ ਲਓ ਜਿਹਨੂੰ ਵੀ ਬਣਾਉਣਾ ਹੈ। ਪ੍ਰਧਾਨਗੀਆਂ ਦੇ ਉੱਤੇ ਕੋਈ ਕਰੜਾ ਸਮਾਂ ਜਿਹੜਾ ਹੈ, ਤੁਸੀਂ ਦੇਖੋ ਬੀਐਸਪੀ ਦਾ ਪ੍ਰਧਾਨ ਤਾਂ ਪਾਸੇ ਕਰਤਾ ਜੀ, ਅਕਾਲੀ ਦਲ ਦੇ ਪ੍ਰਧਾਨ ਨੂੰ ਤਨਖਾਹੀਆ ਕਰਾਰ ਕਰ ਰੱਖਿਆ। ਭਗਵੰਤ ਮਾਨ ਜੀ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈ, ਉਹਨਾਂ ਨੇ ਇੱਛਾ ਜ਼ਾਹਿਰ ਕਰਤੀ ਵੀ ਮੈਨੂੰ ਇਸ ਤੋਂ ਰਿਲੀਵ ਕੀਤਾ ਜਾਵੇ। ਬੀਜੇਪੀ ਦੇ ਪ੍ਰਧਾਨ ਸੁਨੀਲ ਹੈ, ਸੁਨੀਲ ਨੇ ਇੱਛਾ ਜ਼ਾਹਿਰ ਕਰਤੀ ਮੈਨੂੰ ਰਿਲੀਵ ਕੀਤਾ ਜਾਵੇ। ਹੁਣ ਬਚਦਾ ਕਿਹੜਾ ਹੈ? ਹੁਣ ਇੱਕ ਬਚਦਾ ਕਾਂਗਰਸ ਵਾਲਾ, ਉਹਦਾ ਨੰਬਰ ਤਿਆਰ ਹੈ, ਉਹ ਜਾਊ ਜਾਊ ਹੈ। ਫੁੱਲ ਸਾਹਿਬ ਕਿਉਂ ਨਾ ਬਣ ਸਕਣ? ਮੈਂ ਆਪ ਪੁੱਛਣਾ ਚਾਹੁੰਦਾ ਵੀ ਕਿੰਤੂ ਪਰੰਤੂ ਕਿੱਥੇ ਕਿਸੇ ਦੇ ਬਣ 'ਚ? ਜੋ ਕਹਿ ਰਹੇ ਹੈ ਕਾਂਗਰਸ ਦੇ ਨੇਤਾ ਕਹਿ ਰਹੇ ਵੀ ਨੀਟੂ ਸ਼ਟਰ ਵਾਲਾ ਬਣ ਸਕਦਾ, ਨੀਟੂ ਕਿਉਂ ਸਾਹਿਬ? ਮੀਟੂ ਵੀ ਬਣ ਸਕਦਾ ਹੈ, ਨੀਟੂ ਵਾਲੇ ਵੀ ਬਣ ਗਏ, ਨੀਟੂ ਵੀ ਬਣ ਗਏ, ਤੇ ਬਿੱਟੂ ਨੂੰ ਬਣਦੇ ਨੂੰ ਕੀ ਤਕਲੀਫ ਹੈ ਸਾਹਿਬ? ਮੇਰਾ ਕਹਿਣਾ ਬਿੱਟੂ ਜੀ, ਆਹ ਜਿਹੜੀਆਂ ਗੱਲਾਂ ਹੈ ਵੀ ਅਸੀਂ ਕਿਸਾਨਾਂ ਦੇ ਖਾਤੇ ਫਰੋਲ ਲਾਂਗੇ, ਇਹ ਗੱਲਾਂ ਬਾਅਦ 'ਚ ਆਣਗੀਆਂ। ਪਹਿਲਾਂ ਉਹ ਭਗਵੰਤ ਮਾਨ ਜੀ ਦੀ ਕੈਟਾਗਰੀ 'ਚ ਨਾ ਆ ਜਾਣ ਕਿਤੇ ਬਿੱਟੂ ਜੀ। ਇਸ ਕਰਕੇ ਮੇਰੀ ਬਿੱਟੂ ਜੀ ਨੂੰ ਆਹੀ ਸਲਾਹ ਹੈ ਵੀ ਜੇ ਆਹ ਕੰਮ ਕਰਨਾ ਨਾ ਤਾਂ ਇੱਕ ਅੱਧਾ ਕਰ ਦਿਓ। ਮੈਂ ਕਿਹਾ ਲੋਕ ਘਰੋਂ ਲੈ ਜਾਣਗੇ ਤੁਹਾਨੂੰ, ਆਓ ਕੇ ਜੀ ਕਹਿਣ ਦੀ ਲੋੜ ਨਹੀਂ ਹੈ, ਕੰਮ ਕਰਕੇ ਦਿਖਾਣ, ਕੋਈ ਇੱਕ ਅੱਧਾ ਟੰਗ ਕੇ ਦਿਖਾ ਲਓ ਯਾਰ।
ਕਾਰਵਾਈ ਕਰਕੇ ਦਿਖਾਓ, ਤੁਸੀਂ ਕਹਿੰਦੇ ਹੋ ਕਾਰਵਾਈ ਕਰਕੇ ਦਿਖਾਓ।
ਨਾਜਾਇਜ਼ ਹਥਿਆਰਾਂ ਖਿਲਾਫ ਪੁਲਿਸ ਦੀ ਵੱਡੀ ਕਾਰਵਾਈ ਵੇਖਣ ਨੂੰ ਮਿਲੀ, ਜਿੱਥੇ ਕਿ ਫਿਰੋਜ਼ਪੁਰ ਪੁਲਿਸ ਨੇ ਹਥਿਆਰਾਂ ਦੀ ਵੱਡੀ ਖੇਪ ਬਰਾਮਦ ਕੀਤੀ ਹੈ। ਪੁਲਿਸ ਨੇ ਨਾਕਾਬੰਦੀ ਦੌਰਾਨ ਬਰਾਮਦ ਕੀਤੇ ਨੇ ਕਈ ਨਾਜਾਇਜ਼ ਹਥਿਆਰ ਤੇ 11 ਗੈਰ ਕਾਨੂੰਨੀ ਪਿਸਤੌਲ ਅਤੇ 21 ਮੈਗਜ਼ੀਨ ਪੁਲਿਸ ਦੇ ਵੱਲੋਂ ਬਰਾਮਦ ਕੀਤੇ ਗਏ ਨੇ। ਦੋ ਮੋਟਰਸਾਈਕਲ ਸਵਾਰਾਂ ਦੇ ਕੋਲੋਂ ਆ ਬਰਾਮਦਗੀ ਪੁਲਿਸ ਦੇ ਵੱਲੋਂ ਕੀਤੀ ਗਈ, ਯਾਨੀ ਕਿ ਕਹਿ ਸਕਦੇ ਕਿ ਵੱਡਾ ਤਾਦਾਦ 'ਚ ਅਸਲਾ ਬਰਾਮਦ ਕੀਤਾ ਗਿਆ। ਪੁਲਿਸ ਨੂੰ ਦੇਖ ਕੇ ਮੋਟਰਸਾਈਕਲ ਛੱਡ ਕੇ ਜੋ ਮੁਲਜ਼ਮ ਸੀ ਮੌਕੇ ਤੋਂ ਫਰਾਰ ਹੋ ਗਿਆ। ਹਾਲਾਂਕਿ ਮੁਲਜ਼ਮਾਂ ਦੀ ਭਾਲ 'ਚ ਜੋ ਪੁਲਿਸ ਹੈ ਉਹ ਜੁਟੀ ਹੋਈ ਹੈ। ਦਰਅਸਲ ਤਲਵੰਡੀ ਚੌਂਕ ਤੇ ਜਦੋਂ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ ਤੇ ਉਦੋਂ ਹੀ ਪੁਲਿਸ ਨੂੰ ਦੇਖ ਕੇ ਦੋ ਮੋਟਰਸਾਈਕਲ ਸਵਾਰ ਫਰਾਰ ਹੋ ਗਏ, ਜਿਨ੍ਹਾਂ ਕੋਲੋਂ ਇੱਕ ਬੈਗ ਸੀ, ਜਿਸ ਤੋਂ ਤਲਾਸ਼ੀ ਦੌਰਾਨ ਨਾਜਾਇਜ਼ ਅਸਲਾ ਬਰਾਮਦ ਕੀਤਾ ਗਿਆ ਹੈ। ਤੇ ਪੁਲਿਸ ਦੇ ਵੱਲੋਂ ਹੁਣ ਮੁਲਜ਼ਮਾਂ ਦੀ ਭਾਲ ਲਗਾਤਾਰ ਜਾਰੀ ਹੈ, ਕਿਉਂਕਿ ਜੋ ਮੁਲਜ਼ਮ ਸੀ ਉਹ ਮੋਟਰਸਾਈਕਲ ਛੱਡ ਕੇ ਮੌਕੇ ਤੋਂ ਫਰਾਰ ਹੋ ਗਏ। ਬਰਾਮਦਗੀ ਤੁਸੀਂ ਵੇਖ ਪਾ ਰਹੇ ਹੋ ਕਿ ਵੱਡੀ ਤਾਦਾਦ 'ਚ ਵੈਪਨਸ ਦੀ ਰਿਕਵਰੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ। 11 ਗੈਰ ਕਾਨੂੰਨੀ ਪਿਸਤੌਲਾਂ ਅਤੇ 21 ਮੈਗਜ਼ੀਨ ਪੁਲਿਸ ਦੇ ਵੱਲੋਂ ਬਰਾਮਦ ਕੀਤੇ ਗਏ ਨੇ। ਦੋ ਮੋਟਰਸਾਈਕਲ ਸਵਾਰਾਂ ਦੇ ਕੋਲ ਆ ਬਰਾਮਦਗੀ ਹੋਈ ਹੈ। ਨਾਕੇਬੰਦੀ ਪੁਲਿਸ ਦੇ ਵੱਲੋਂ ਕੀਤੀ ਗਈ ਸੀ ਜਦੋਂ ਪੁਲਿਸ ਨੇ ਇਸ਼ਾਰਾ ਕੀਤਾ ਰੁਕਣ ਦਾ, ਹਾਲਾਂਕਿ ਮੋਟਰਸਾਈਕਲ ਛੱਡ ਕੇ ਦੋਨੋਂ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ।
ਉੱਥੇ ਦੋ ਵਿਅਕਤੀ ਜਿਹੜੇ ਇੱਕ ਮੋਟਰਸਾਈਕਲ ਤੇ ਬੈਗ ਲੈ ਕੇ ਜਾ ਰਹੇ ਸੀ, ਹੋਰ ਵਿਅਕਤੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਸੀ। ਉਹਨਾਂ ਦਾ ਜਿਹੜਾ ਬੈਗ ਕਾਬੂ ਕਰਕੇ ਜਦੋਂ ਉਹਨਾਂ ਨੂੰ ਚੈਕਿੰਗ ਕਰਨ ਦੇ ਲਈ ਉੱਥੇ ਨੇੜੇ ਬੁਲਾਉਣ ਦੀ ਕੋਸ਼ਿਸ਼ ਕੀਤੀ, ਉਹ ਨੇੜੇ ਆਉਣ ਦੀ ਬਜਾਏ ਸਾਡੇ ਪੁਲਿਸ ਵੱਲੋਂ ਉਹਨਾਂ ਦਾ ਬੈਗ ਚੈੱਕ ਕਰਨ ਦੌਰਾਨ ਉਹ ਉੱਥੋਂ ਭੱਜਣ 'ਚ ਕਾਮਯਾਬ ਹੋ ਗਏ। ਪੁਲਿਸ ਕੋਲ ਉਹਨਾਂ ਦਾ ਮੋਟਰਸਾਈਕਲ, ਉਹਨਾਂ ਵੱਲੋਂ ਵਰਤਿਆ ਜਾਂਦਾ ਮੋਬਾਈਲ ਉਹ ਤੇ ਹੋਰ ਜਿਹੜੀਆਂ ਇੰਪੋਰਟੈਂਟ ਲੀਡਸ ਆ ਉਹ ਸਾਡੇ ਕੋਲੇ ਆ, ਜਿਨ੍ਹਾਂ ਦੇ ਆਧਾਰ ਤੇ ਉਹ ਵਿਅਕਤੀਆਂ ਦੀ ਆਇਡੈਂਟੀਫਿਕੇਸ਼ਨ ਹੋ ਗਈ ਆ। ਉਹਨਾਂ ਨੂੰ ਅਸੀਂ ਇਨ ਕਮਿੰਗ ਡੇਜ਼ ਕਾਬੂ ਕਰਕੇ ਇਹ ਵੈਪਨ ਕਿੱਥੋਂ ਆਏ, ਉਹਨਾਂ ਦਾ ਕੀ ਮੰਤਵ ਸੀ, ਕਿਸ ਪਰਪਸ ਲਈ ਯੂਜ਼ ਕਰਨੇ ਸੀ, ਉਹ ਸਾਰਾ ਸਟੈਬਲਿਸ਼ ਕਰ ਲਿਆ ਜਾਵੇਗਾ। ਇਹ ਜਿਹੜੇ ਵੈਪਨ ਆ, ਇਹ 11 ਪਿਸਟਲ ਸੀ, 21 ਮੈਗਜ਼ੀਨ ਸੀ, ਜਿਹੜੇ ਕਿ ਉੱਥੋਂ ਮੌਕੇ ਤੋਂ ਰਿਕਵਰ ਹੋਏ ਨੇ। ਇਹਨਾਂ ਦੇ ਨਾਲ ਆਉਣ ਨਾਲ ਵਾਕਿਆ ਹੀ ਕੋਈ ਨਾ ਕੋਈ ਉਹਨਾਂ ਨੇ ਜਿਹੜੀਆਂ ਕ੍ਰਿਮੀਨਲ ਐਕਟੀਵਿਟੀਜ਼, ਕ੍ਰਾਈਮ ਇੱਥੇ ਕਰਨ ਦੀ ਉਹਨਾਂ ਦੀ ਕੋਈ ਸੰਭਾਵਨਾ ਸੀ, ਉਹ ਸਾਰਾ ਪਰਦਾਫਾਸ਼ ਹੋਇਆ। ਪਲੱਸ ਉਹਨਾਂ ਨੇ ਕੀ ਕੀ ਕ੍ਰਾਈਮ ਕਰਨਾ ਸੀ, ਕਿਹੜੇ ਕਿਹੜੇ ਉਸ ਗੈਂਗ ਦੇ ਹੋਰ ਮੈਂਬਰ ਨੇ, ਇਹ ਇਨਵੈਸਟੀਗੇਸ਼ਨ ਦਾ ਪਾਰਟ ਆ। ਇਹ ਆਉਂਦੇ ਸਮੇਂ ਦੇ ਵਿੱਚ ਇਹ ਇਨਵੈਸਟੀਗੇਸ਼ਨ ਦੌਰਾਨ ਇਹ ਤੈਅ ਕਰਕੇ ਇਸ ਗੱਲ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸੜਕ ਸੁਰੱਖਿਆ ਫੋਰਸ ਦੀ। ਐਸਐਸਐਫ ਦੇ ਗਠਨ ਤੋਂ ਬਾਅਦ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ 'ਚ ਕਮੀ ਹੋਈ ਹੈ। ਸੀਐਮ ਭਗਵੰਤ ਮਾਨ ਦੇ ਵੱਲੋਂ ਟਵੀਟ ਕਰਕੇ ਅੰਕੜਾ ਸਾਂਝਾ ਕੀਤਾ ਗਿਆ। ਸੀਐਮ ਨੇ ਲਿਖਿਆ ਹੈ ਕਿ 8 ਮਹੀਨਿਆਂ 'ਚ ਹਾਦਸੇ ਕਾਰਨ ਹੋਣ ਵਾਲੀਆਂ ਮੌਤਾਂ 'ਚ ਕਮੀ ਆਈ ਹੈ, ਗਿਰਾਵਟ ਆਈ ਹੈ। ਸੜਕ ਹਾਦਸਿਆਂ ਕਾਰਨ ਹੋਣ ਵਾਲੀਆਂ ਮੌਤਾਂ 'ਚ 45.55% ਕਮੀ ਆਈ ਹੈ। ਸੂਬੇ ਦੇ ਲੋਕਾਂ ਦੇ ਜਾਨ ਮਾਲ ਦੀ ਰਾਖੀ ਸਾਡਾ ਫਰਜ਼ ਹੈ। ਤੇ ਸੀਐਮ ਨੇ ਐਕਸ ਤੇ ਲਿਖਿਆ ਹੈ ਕਿ ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਨੇ ਆਪਣੇ ਨਾਗਰਿਕਾਂ ਦੇ ਲਈ ਸੜਕ ਸੁਰੱਖਿਆ ਫੋਰਸ ਬਣਾਈ ਹੈ, ਜੋ ਉਹਨਾਂ ਦੀਆਂ ਕੀਮਤੀ ਜਾਨਾਂ ਬਚਾਉਣ 'ਚ ਕਾਰਗਰ ਸਿੱਧ ਹੋਇਆ ਹੈ। 8 ਮਹੀਨਿਆਂ 'ਚ ਹੀ ਪੰਜਾਬ ਵਿੱਚ ਹਾਈਵੇ ਤੇ ਵਾਪਰਨ ਵਾਲੀਆਂ ਘਟਨਾਵਾਂ ਕਾਰਨ ਹੋਣ ਵਾਲੀਆਂ ਮੌਤਾਂ ਦੀ ਗਿਣਤੀ 'ਚ 45.55% ਦੀ ਕਮੀ ਆਈ ਹੈ। ਸੂਬੇ ਦੇ ਲੋਕਾਂ ਦੀਆਂ ਜਾਨਾਂ ਸਾਡੇ ਲਈ ਬੇਹੱਦ ਕੀਮਤੀ ਹਨ। ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਸਾਡਾ ਫਰਜ਼ ਹੈ, ਜੋ ਅਸੀਂ ਤਨਦੇਹੀ ਨਾਲ ਨਿਭਾ ਰਹੇ ਹਾਂ। ਤੇ ਐਕਸ ਤੇ ਲਿਖਿਆ ਸੀਐਮ ਭਗਵੰਤ ਮਾਨ ਦੇ ਵੱਲੋਂ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਦਿਲਜੀਤ ਦੋਸਾਂਝ ਦੀ। ਦਿਲਜੀਤ ਦੋਸਾਂਝ ਆਪਣੇ ਦਿਲ ਇਲੂਮੀਨਾਟੀ ਕਨਸਰਟ ਦੇ ਲਈ ਹੈਦਰਾਬਾਦ ਪਹੁੰਚੇ ਨੇ, ਜਿਸ ਦੀ ਵੀਡੀਓ ਵੀ ਉਹਨਾਂ ਵੱਲੋਂ ਸ਼ੇਅਰ ਕੀਤੀ ਗਈ ਹੈ। ਪਰ ਸ਼ੋਅ ਤੋਂ ਪਹਿਲਾਂ ਹੀ ਤੇਲੰਗਾਨਾ ਮਹਿਲਾ ਤੇ ਬਾਲ ਵਿਭਾਗ ਨੇ ਉਹਨਾਂ ਨੂੰ ਇੱਕ ਨੋਟਿਸ ਜਾਰੀ ਕਰ ਦਿੱਤਾ।
ਦਿਲਜੀਤ ਦੋਸਾਂਝ ਆਪਣੇ ਦਿਲੂਮੀਨਾਟੀ ਟੂਰ ਨੂੰ ਲੈ ਕੇ ਇੰਡੀਆ ਦੌਰੇ ਤੇ ਨੇ। ਦਿੱਲੀ ਤੇ ਜੈਪੁਰ 'ਚ ਆਪਣਾ ਜਲਵਾ ਬਿਖੇਰਨ ਤੋਂ ਬਾਅਦ ਦਿਲਜੀਤ ਤੇ ਉਹਨਾਂ ਦੀ ਟੀਮ ਹੈਦਰਾਬਾਦ ਪਹੁੰਚੀ ਹੈ, ਜਿੱਥੇ ਦੀਆਂ ਤਸਵੀਰਾਂ ਦਿਲਜੀਤ ਨੇ ਆਪਣੇ ਸੋਸ਼ਲ ਮੀਡੀਆ ਤੇ ਵੀ ਸ਼ੇਅਰ ਕੀਤੀਆਂ ਨੇ। ਪਰ 15 ਨਵੰਬਰ ਨੂੰ ਹੋਣ ਵਾਲੇ ਸ਼ੋਅ ਤੋਂ ਪਹਿਲਾਂ ਹੀ ਤੇਲੰਗਾਨਾ ਮਹਿਲਾ ਬਾਲ ਵਿਭਾਗ ਨੇ ਦਿਲਜੀਤ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ, ਜੋ ਕਿ ਦਿਲਜੀਤ ਵੱਲੋਂ ਬੱਚਿਆਂ ਨੂੰ ਸਟੇਜ ਤੇ ਸੱਦਣ ਨੂੰ ਲੈ ਕੇ ਜਾਰੀ ਹੋਇਆ ਹੈ। ਨੋਟਿਸ 'ਚ ਦਿਲਜੀਤ ਨੂੰ ਬੱਚਿਆਂ ਨੂੰ ਸਟੇਜ ਤੇ ਬੁਲਾਉਣ ਤੇ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਗਾਉਣ ਤੋਂ ਗੁਰੇਜ਼ ਕਰਨ ਲਈ ਕਿਹਾ ਗਿਆ ਹੈ। ਦੱਸ ਦਈਏ ਕਿ ਪੂਰੀ ਕਾਰਵਾਈ ਸਮਾਜ ਚਿੰਤਕ ਪ੍ਰੋਫੈਸਰ ਪੰਡਿਤ ਰਾਓ ਧਨੇਰਵਰ ਦੀ ਸ਼ਿਕਾਇਤ ਤੇ ਹੋਈ ਹੈ।
ਦਲਜੀਤ ਦੋਸਾਂਝ 15 ਨਵੰਬਰ ਨੂੰ ਤੇਲੰਗਾਨਾ ਹੈਦਰਾਬਾਦ 'ਚ ਸ਼ੋਅ ਕਰਨ ਜਾ ਰਹੇ ਨੇ, ਲੇਕਿਨ ਉਸ ਤੋਂ ਪਹਿਲਾਂ ਹੈਦਰਾਬਾਦ ਦੇ Women and Child Welfare Department ਨੇ ਉਹਨਾਂ ਨੂੰ ਨੋਟਿਸ ਜਾਰੀ ਕਰਤਾ, ਉਹਨਾਂ ਦੀ ਟੀਮ ਨੂੰ ਨੋਟਿਸ ਜਾਰੀ ਕਰਤਾ ਹੈ ਔਰ ਇਹ ਕਹਿਤਾ ਹੈ ਕਿ ਸਟੇਜ ਉੱਤੇ ਛੋਟੇ ਬੱਚਿਆਂ ਨੂੰ ਨਹੀਂ ਬੁਲਾਇਆ ਜਾਏਗਾ ਤੇ ਨਾ ਹੀ ਕੋਈ ਵਲਗਰ Song, weapon ਨੂੰ ਪ੍ਰਮੋਟ ਕਰਦਾ ਹੋਇਆ ਤੇ ਸ਼ਰਾਬ ਨੂੰ ਪ੍ਰਮੋਟ ਕਰਦਾ ਹੋਇਆ ਕੋਈ ਗਾਣਾ ਉਹ ਗਾ ਸਕਣਗੇ। ਚੰਡੀਗੜ੍ਹ ਦੇ ਪੰਡਿਤ ਧਨੇਰਵਰ ਰਾਵ ਨੇ ਕੰਪਲੇਂਟ ਫਾਈਲ ਕੀਤੀ ਸੀ ਕਿ ਦਲਜੀਤ ਦੋਸਾਂਝ ਆਪਣੇ ਸਟੇਜ ਸ਼ੋਅ ਦੇ ਦੌਰਾਨ ਐਦਾਂ ਦਾ ਗਾਣਾ ਇੱਕ ਪਹਿਲਾਂ ਵੀ ਗਾ ਚੁੱਕੇ ਨੇ, ਇਸ ਕਰਕੇ ਰੋਕਿਆ ਜਾਏ ਤੇ ਨਾਲੇ ਬੱਚਿਆਂ ਨੂੰ ਸਟੇਜ ਤੇ ਉੱਤੇ ਨਾ ਬੁਲਾਇਆ ਜਾਏ, ਕਿਉਂਕਿ ਕਾਫੀ ਭਾਰੀ ਭਰਕਮ ਸਾਊਂਡ ਦਲਜੀਤ ਦੋਸਾਂਝ ਦੇ ਸਟੇਜ ਸ਼ੋਅ ਦਾ ਹਿੱਸਾ ਹੁੰਦੇ ਹਨ। ਉੱਥੇ ਤੇਜ਼ ਜਿਹੜਾ ਸਾਊਂਡ ਹੁੰਦਾ ਉਹ ਕਿਤੇ ਨਾ ਕਿਤੇ ਛੋਟੇ ਬੱਚਿਆਂ ਨੂੰ ਹਾਨੀਕਾਰਕ ਹੈ, ਤਾਂ ਇਸ ਨੂੰ ਲੈ ਕੇ ਨੋਟਿਸ ਜਾਰੀ ਕਰਤਾ ਗਿਆ ਹੈ।
ਨੋਟਿਸ 'ਚ ਦਿੱਲੀ ਦੇ ਜਵਾਹਰ ਲਾਲ ਨਹਿਰੂ ਸਟੇਡੀਅਮ ਦੌਰਾਨ ਹੋਏ ਕਨਸਰਟ ਦਾ ਵੀ ਜ਼ਿਕਰ ਕੀਤਾ ਗਿਆ ਹੈ, ਜਿੱਥੇ ਦਿਲਜੀਤ ਨੇ ਬੱਚਿਆਂ ਨੂੰ ਸਟੇਜ ਤੇ ਬੁਲਾ ਕੇ ਗਾਣੇ ਗਾਏ ਸਨ। ਨੋਟਿਸ 'ਚ ਜ਼ਿਕਰ ਕੀਤਾ ਗਿਆ ਹੈ ਕਿ ਸ਼ੋਅ 'ਚ ਵਰਤੀ ਜਾਣ ਵਾਲੀ 140 ਡੈਸੀਬਲ ਤੋਂ ਉੱਪਰ ਸਾਊਂਡ ਨਹੀਂ ਵਰਤੀ ਜਾ ਸਕਦੀ। ਅਲਕੋਹਲ, ਡਰੱਗ ਤੇ ਵਾਇਲੈਂਸ ਵਾਲੇ ਗਾਉਣ ਤੇ ਰੋਕ ਰਹੇਗੀ। 13 ਸਾਲ ਤੋਂ ਘੱਟ ਉਮਰ ਦੇ ਬੱਚੇ ਸ਼ੋਅ 'ਚ ਸ਼ਾਮਿਲ ਨਹੀਂ ਹੋ ਸਕਣਗੇ। ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਨਹੀਂ ਗਾਏ ਜਾ ਸਕਣਗੇ। ਦਿਲਜੀਤ ਬੱਚਿਆਂ ਨੂੰ ਸਟੇਜ ਤੇ ਨਹੀਂ ਬੁਲਾਉਣਗੇ। ਦਿਲਜੀਤ ਤਾਂ ਆਪਣੇ ਹੈਦਰਾਬਾਦ ਸ਼ੋਅ ਨੂੰ ਲੈ ਕੇ ਕਾਫੀ ਉਤਸੁਕ ਨਜ਼ਰ ਆ ਰਹੇ ਨੇ, ਪਰ ਬੱਚਿਆਂ ਤੋਂ ਬਿਨਾਂ ਵਾਲਾ ਇਹ ਸ਼ੋਅ ਕਿਵੇਂ ਦਾ ਹੋਵੇਗਾ, ਇਹ ਤਾਂ ਸਮਾਂ ਹੀ ਦੱਸੇਗਾ। Bureau report, News 18 Punjab.
Nangal ਦੇ ਪਿੰਡ ਕੰਚੇੜਾ 'ਚ ਘਰੇਲੂ ਗੈਸ ਪਾਈਪਲਾਈਨ ਫਟਣ ਦੇ ਨਾਲ ਵੱਡਾ ਧਮਾਕਾ ਹੋਇਆ। ਧਮਾਕਾ ਇੰਨਾ ਜ਼ੋਰਦਾਰ ਸੀ ਕਿ ਘਰ 'ਚ ਪਿਆ ਸਮਾਨ ਤੱਕ ਨੁਕਸਾਨਿਆ ਗਿਆ।
ਨੰਗਲ ਦੇ ਕੰਚੇੜਾ ਦੇ ਵਿੱਚ ਇੱਕ ਘਰ 'ਚ ਧਮਾਕਾ ਹੋਇਆ ਤੇ ਘਰ 'ਚ ਪਿਆ ਸਮਾਨ ਨੁਕਸਾਨਿਆ ਗਿਆ। ਸਭ ਤੋਂ ਜ਼ਿਆਦਾ ਰਸੋਈ 'ਚ ਰੱਖੇ ਸਮਾਨ ਨੂੰ ਨੁਕਸਾਨ ਪਹੁੰਚਿਆ ਹੈ। ਧਮਾਕੇ ਦਾ ਕਾਰਨ ਘਰੇਲੂ ਗੈਸ ਦੱਸੀ ਜਾ ਰਹੀ ਹੈ। ਪਰਿਵਾਰ ਮੁਤਾਬਿਕ ਘਰੇਲੂ ਗੈਸ ਪਾਈਪਲਾਈਨ ਦੇ ਵਿੱਚ ਧਮਾਕਾ ਹੋਇਆ। ਧਮਾਕਾ ਜ਼ੋਰਦਾਰ ਸੀ, ਜਿਸ ਕਾਰਨ ਪੂਰੇ ਇਲਾਕੇ ਦੇ ਲੋਕ ਇਕੱਠੇ ਹੋ ਗਏ। ਪਰਿਵਾਰ ਕੁਝ ਸਮੇਂ ਪਹਿਲਾਂ ਹੀ ਇਸ ਘਰ 'ਚ ਸ਼ਿਫਟ ਹੋਇਆ ਸੀ ਤੇ ਇੱਕ ਨਿੱਜੀ ਕੰਪਨੀ ਤੋਂ ਰਸੋਈ ਗੈਸ ਪਾਈਪਲਾਈਨ ਦਾ ਕਨੈਕਸ਼ਨ ਲਿਆ। ਪਰਿਵਾਰ ਮੁਤਾਬਿਕ ਕੰਪਨੀ ਵੱਲੋਂ ਗੈਸ ਦੀ ਸਪਲਾਈ ਜ਼ਿਆਦਾ ਛੱਡਣ ਕਾਰਨ ਘਟਨਾ ਵਾਪਰੀ ਹੈ।
ਕਨੈਕਸ਼ਨ ਆਪਾਂ BPCL ਦਾ ਕਨੈਕਸ਼ਨ ਲਿਆ ਹੋਇਆ ਹੈ।
ਹਾਂਜੀ ਹਾਂਜੀ।
ਹੈ ਨਾ ਜੀ, ਉਹਨਾਂ ਦੇ ਆਪਣੇ ਬੰਦੇ ਉਹਨਾਂ ਦੇ ਫਿਟਿੰਗ ਕਰਕੇ ਗਏ ਆ ਤੇ ਸਾਰੇ ਉਹਨਾਂ ਦੀ ਈਵਨ ਚਾਲੂ ਤੱਕ ਉਹ ਕਰਕੇ ਗਏ ਹੈਗੇ ਆ। ਤੇ ਪਤਾ ਨਹੀਂ ਕੀ ਹੋਇਆ ਸਰ, ਇਹਦਾ ਅਨਕੰਟਰੋਲਡ ਗੈਸ ਦੀ ਜੋ ਵੀ ਇਹਨਾਂ ਦੀ ਫਲੇਮ ਆਉਂਦੀ ਹੈਗੀ ਹੈ, ਤੇ ਉਹ ਫਲੇਮ ਆਈ, ਉਹਦੇ ਨਾਲ ਕਿਆ ਇੱਕੋ ਦਮ ਹੀ ਸਾਰਾ ਬਲਾਸਟ ਹੋ ਗਿਆ ਹੈ। ਉਹ ਬਲਾਸਟ ਇੰਨੀ ਜ਼ੋਰ ਕੇ ਹੋਇਆ ਕਿ ਮਤਲਬ ਆਸੇ ਪਾਸੇ ਗੁਆਂਢੀ ਵੀ ਇੱਕ ਵਾਰੀ ਕੰਬ ਗਏ ਕਿ ਕੀ ਹੋਇਆ ਹੈ, ਕਿੱਥੇ ਇੰਨਾ ਵੱਡਾ ਧਮਾਕਾ ਹੋਇਆ।
ਪਰਿਵਾਰ ਦਾ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ, ਪਰ ਮਾਲੀ ਨੁਕਸਾਨ ਹੋਇਆ ਹੈ। ਲੋਕਾਂ ਨੇ ਦੱਸਿਆ ਕਿ ਨੇੜੇ ਦੇ ਪਿੰਡ ਬਰਾਰੀ ਦੇ ਵਿੱਚ ਵੀ ਕੁਝ ਸਮੇਂ ਪਹਿਲਾਂ ਅਜਿਹੀ ਘਟਨਾ ਵਾਪਰੀ ਸੀ। ਅਜਿਹੇ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਆਪਾਂ ਇਹ ਕਹਾਂਗੇ, ਜਿਹੜੀ ਇਹ ਘਟਨਾ ਘਟੀ ਬਹੁਤ ਮੰਦਭਾਗੀ ਘਟਨਾ ਹੈ। ਚਲੋ ਰੱਬ ਦਾ ਅਸੀਂ ਬੜਾ ਸ਼ੁਕਰਗੁਜ਼ਾਰ ਹੈ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਾਕੀ ਮਾਲੀ ਨੁਕਸਾਨ ਦਾ ਭਰਪਾਈ ਨਹੀਂ ਹੋ ਸਕਦੀ। ਜਿਸ ਟਾਈਮ ਇਹ ਬਲਾਸਟ ਹੋਇਆ, ਜਿਹੜੇ ਗੁਆਂਢੀ ਉਹ ਕਹਿੰਦੇ ਤੇ ਬੰਬ ਫਟ ਗਿਆ। ਗੈਸ ਜਿਹੜੀ ਕੰਟਰੋਲ ਕਰਦਾ ਗੈਸ ਨੂੰ ਪਿੱਛੇ ਇਹਨਾਂ ਦਾ ਆਪਰੇਟਰ, ਉਹਨੇ ਗੈਸ ਜਿਹੜੀ ਹੈ ਜ਼ਿਆਦਾ ਛੱਡਤੀ, ਜਿਹਦੇ ਨਾਲ ਗੈਸ ਜ਼ਿਆਦਾ ਛੱਡਣ ਦੇ ਕਾਰਨ ਇਹ ਘਟਨਾ ਘਟੀ। ਇਹ ਸਾਰਾ ਹੀ ਕਸੂਰ ਜਿਹੜੇ ਉੱਥੇ ਆਪਰੇਟਰ ਬਿਠਾਏ ਵੇ।
ਕੰਪਨੀਆਂ ਵੱਲੋਂ ਵੱਖ-ਵੱਖ ਇਲਾਕਿਆਂ 'ਚ ਗੈਸ ਪਾਈਪਲਾਈਨਾਂ ਪਾਈਆਂ ਜਾ ਰਹੀਆਂ ਨੇ। ਲੋਕ ਫਾਇਦੇ ਲਈ ਇਹਨਾਂ ਦਾ ਕਨੈਕਸ਼ਨ ਲੈ ਲੈਂਦੇ ਨੇ, ਪਰ ਇੱਕ ਛੋਟੀ ਜਿਹੀ ਅਣਗਹਿਲੀ ਕਿਸੇ ਦੀ ਵੀ ਜਾਨ ਤੇ ਭਾਰੀ ਪੈ ਸਕਦੀ ਹੈ। 2 ਦਿਨ ਪਹਿਲਾਂ ਹਰਿਆਣਾ ਦੇ ਇਲਾਕੇ ਪਲਵਲ 'ਚ ਵੀ ਗੈਸ ਪਾਈਪਲਾਈਨ 'ਚ ਬਲਾਸਟ ਹੋਇਆ ਸੀ, ਜਿਸ ਦੇ ਨਾਲ ਇੱਕ ਵਿਅਕਤੀ ਜ਼ਿੰਦਾ ਸੜ ਗਿਆ ਸੀ। ਇਸ ਕਾਰਨ ਪੂਰੀ ਸਾਵਧਾਨੀ ਦੇ ਨਾਲ ਹੀ ਗੈਸ ਮੁਹੱਈਆ ਕਰਵਾਈ ਜਾਣੀ ਚਾਹੀਦੀ ਹੈ। ਨੰਗਲ ਤੋਂ ਰਾਜਕੁਮਾਰ, News18 Punjab.
CGC ਚੰਦੇੜੀ ਦੇ ਚੰਡੀਗੜ੍ਹ ਲਾਅ ਕਾਲਜ ਨੇ ਆਪਣੀ ਦੂਜੇ ਮੂਟ ਕੋਰਟ ਮੁਕਾਬਲੇ ਦੀ ਮੇਜ਼ਬਾਨੀ ਕੀਤੀ। ਇਸ ਸਮਾਗਮ 'ਚ ਕੇਂਦਰ ਪ੍ਰਸ਼ਾਸਨ ਦੇ ਸੇਵਾ ਮੁਕਤ ਨਿਆਇਕ ਮੈਂਬਰਾਂ ਸਮੇਤ ਸਨਮਾਨਿਤ ਮਹਿਮਾਨਾਂ ਦੇ ਇੱਕ ਪੈਨਲ ਨੇ ਸ਼ਿਰਕਤ ਕੀਤੀ। ਦੇਸ਼ ਭਰ ਦੇ ਵਿਦਿਅਕ
Humbly request Honorable Mr. Justice Jitendra Kumar Maheshwari, sir, Sitting Judge, Supreme Court.
In the life, when you come for the studies, there are four steps for studies. One is reading. Second is writing, means preparation of the notes. Third is discussion. Moot court is one of type of that discussion.
Yes.
And fourth is thinking.
Yeah.
When you complete these four steps, then you complete your study, because after thinking, whatever you will answer, you will answer a right thing. Otherwise, being a lawyer, it is not expected that you would answer a something which is not expected to be done.
And